ਭਲਾਈ ਕਰਨ ਦਾ ਮੌਕਾ ਮਿਲ ਸਕਦਾ ਹੈ, ਪਰ ਹੋਇਆ ਉਲਟ, ਉਹਨਾਂ ਦਾ ਰਿਮਾਂਡ ਹੀ ਵੱਧ ਗਿਆ। ਤੇ ਇਸ ਤੋਂ ਇਲਾਵਾ ਸੁਖਬੀਰ ਬਾਦਲ ਦੀ ਵੀ ਅਪਡੇਟ ਹੈ, ਪਰ ਆਪਾਂ ਪਹਿਲਾਂ ਚੱਲਦੇ ਹਾਂ ਵਿਕਰਮ ਮਜੀਠੀਆ ਬਾਰੇ ਗੱਲਬਾਤ ਕਰਦੇ ਹਾਂ ਤੇ ਸਿੱਧੀ ਪਹੁੰਚ ਕਰਦੇ ਹਾਂ ਆਪਣੇ ਸਹਿਯੋਗੀ ਡਾਕਟਰ ਰਜਿੰਦਰ ਸਿੰਘ ਜੀ ਕੋਲ ਮਾਨਸਾ, ਜੋ ਕਿ ਸਾਨੂੰ ਪੂਰੀ ਅਪਡੇਟ ਦੇਣਗੇ ਵੀ ਆਖਰ ਹੋਇਆ ਕੀ ਕੁਝ ਹੈ, ਕੋਰਟ ਨੇ ਚਾਰ ਦਾ ਰਿਮਾਂਡ ਕਿਉਂ ਵਧਾਇਆ ਹੈ। ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਸ਼ਾਮ ਦੇ ਪ੍ਰੋਗਰਾਮ 'ਚ।
ਧੰਨਵਾਦ ਜੀ ਤੁਹਾਡਾ।
ਰਜਿੰਦਰ ਸਿੰਘ ਜੀ, ਅੱਜ ਬਹੁਤ ਵਧੀਆ ਸਾਰੇ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਸੀ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੀਆਂ, ਕਿਉਂਕਿ ਲੋਕ ਕਈ ਡਿਟੇਨ ਵੀ ਕੀਤੇ ਘਰਾਂ ਦੇ ਵਿੱਚ ਤੇ ਰਿਮਾਂਡ ਕੋਰਟ ਨੂੰ ਦੇਣਾ ਹੀ ਪਿਆ ਚਾਰ ਦਿਨ ਦਾ।
ਦੇਖੋ ਜੀ, ਗੱਲ ਇਹ ਹੁੰਦੀ ਹੈ ਵੀ ਜਦੋਂ ਵੀ ਕਿਸੇ ਵੀ ਬੰਦੇ ਦੀ ਨਾ, ਚਾਹੇ ਮਜੀਠੀਆ ਹੈ ਚਾਹੇ ਕੋਈ ਵੀ ਬੰਦਾ ਹੈ, ਉਹਦੀ ਪੇਸ਼ੀ ਹੁੰਦੀ ਹੈ, ਜੱਜ ਸਾਹਿਬ ਦੇ ਪੇਸ਼ ਕਰਨਾ ਹੁੰਦਾ, ਉਸ ਟਾਈਮ ਤਾਂ ਚੁੱਪ ਕੇ ਜੇ ਪੇਸ਼ ਕਰਨਾ ਹੁੰਦਾ ਤਾਂ ਕਿ ਰੌਲਾ ਰੱਪਾ ਨਾ ਪਾਇਆ ਜਾਵੇ, ਜੱਜ ਸਾਹਿਬ ਦੇ ਮਨ ਦੇ ਵਿੱਚ ਇਹ ਨਾ ਆ ਜੇ ਵੀ ਹੱਲਾ ਹੋ ਸਕਦਾ, ਫਿਰ ਰਿਮਾਂਡ ਵਧਾ ਦਿੰਦੇ ਨੇ ਜਾਂ ਕਸਟਡੀ ਵਧਾ ਦਿੰਦੇ ਨੇ।
ਜੀ ਜੀ ਜੀ
ਉਹੀ ਗੱਲ ਸਾਹਮਣੇ ਆ ਗਈ।
ਜੀ।
ਜੇ ਮਤਲਬ ਇਹ ਹੱਲਾ ਹੂ ਵਾਲਾ ਮਾਹੌਲ ਆ, ਡਿਟੇਨ ਵਾਲਾ ਮਾਹੌਲ ਬਣ ਗਿਆ, ਤਾਂ ਇਸ ਕਰਕੇ ਜਦੋਂ ਵੀ ਜੱਜ ਸਾਹਿਬ ਫੈਸਲਾ ਲੈਂਦੇ ਹੁੰਦੇ ਆ, ਉਦੋਂ ਇੱਕ ਵਾਰੀ ਉਹਨਾਂ ਦੀ ਜਿਹੜੀ ਥਰਡ ਆਈ ਹੁੰਦੀ ਹੈ, ਉਹ ਮਤਲਬ ਕਿ ਕੋਰਟ ਪਰਿਸਰ ਦੇ ਵਿੱਚ ਬਾਹਰ ਦੇਖਦੀ ਹੁੰਦੀ ਹੈ ਵੀ ਇੱਥੇ ਹੱਲਾ ਹੂ ਕਰਨ ਵਾਲੇ ਲੋਕ ਇਕੱਠੇ ਤਾਂ ਨਹੀਂ ਹੋਏ। ਉਹਨਾਂ ਨੇ ਦੇਖਿਆ ਜਦੋਂ ਵੀ ਇੱਥੇ ਮਤਲਬ ਹੱਲਾ ਹੂ ਹੋ ਸਕਦਾ, ਤਾਂ ਉਹਨਾਂ ਨੇ ਮਤਲਬ ਰਿਮਾਂਡ ਦਾ ਜਿਹੜਾ ਉਹ ਚਾਰ ਦਿਨ ਦਾ ਹੋਰ ਵਧਾਤਾ।
ਡਾਕਟਰ ਸਾਹਿਬ, ਰੌਲਾ ਪਾਉਣ ਦੇ ਇਹਨਾਂ ਦੇ ਘਰ ਦੇ ਇਹਨਾਂ ਦੇ ਸਕੇ ਜੀਜੇ ਸੀ ਸੁਖਬੀਰ ਬਾਦਲ, ਜਿਹੜੇ ਕਿ ਗੱਡੀ ਜਾ ਰਹੇ ਸੀ, ਤਾਂ ਜਦੋਂ ਪੁਲਿਸ ਅਧਿਕਾਰੀ ਨੇ ਰੋਕਿਆ ਤਾਂ ਬਹੁਤ ਹੀ ਯਾਨੀ ਕਿ ਬਦਤਮੀਜ਼ੀ ਨਾਲ ਜਵਾਬ ਦਿੱਤਾ ਗਿਆ। ਤਾਂ ਉਹਨਾਂ ਨੇ ਇਹ ਪੁੱਛਿਆ ਵੀ ਤੁਸੀਂ ਕਿੱਥੇ ਆ ਰਹੇ ਹੋ? ਕਹਿੰਦੇ ਮੈਂ ਗੁਰਦੁਆਰਾ ਸਾਹਿਬ ਅੰਬ ਸਾਹਿਬ ਜਾ ਰਿਹਾ। ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਮੈਨੂੰ ਕਿਉਂ ਰੋਕਿਆ? ਤੁਹਾਨੂੰ ਕੇਜਰੀਵਾਲ ਨੇ ਕਿਹਾ, ਭਗਵੰਤ ਮਾਨ ਨੇ ਕਿਹਾ, ਅਜਿਹੀਆਂ ਅਜਿਹੀਆਂ ਗੱਲਾਂ ਸੁਖਬੀਰ ਬਾਦਲ ਬੋਲੀਆਂ ਗਈਆਂ, ਜਿਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਹੀ ਕਰਨਾ ਪਿਆ ਪੁਲਿਸ ਅਧਿਕਾਰੀ ਨੂੰ।
ਦੇਖੋ ਜੀ, ਇਹ ਗੱਲਾਂ ਮਤਲਬ ਇਸ ਤਰ੍ਹਾਂ ਕਰਨੀਆਂ ਨਹੀਂ ਚਾਹੀਦੀਆਂ ਹੁੰਦੀਆਂ। ਗੱਲ ਕਰ ਬੰਦਾ ਉਸ ਟਾਈਮ ਦੇ ਉੱਤੇ ਘਬਰਾਇਆ ਹੁੰਦਾ ਹੈਗਾ, ਘਬਰਾਉਣ ਕਰਕੇ ਕਈ ਵਾਰੀ ਝੂਠ ਜਾਂ ਕਈ ਵਾਰੀ ਸੱਚ, ਕਈ ਵਾਰੀ ਹੋਰ ਕੁਝ ਵੀ ਬੋਲ ਸਕਦਾ ਹੁੰਦਾ ਹੈ। ਉਹੀ ਗੱਲ ਇਹ ਹੋਈ ਹੈ, ਇਹ ਕਿਉਂਕਿ ਜਦੋਂ ਮਤਲਬ ਜਾਣਾ ਤਾਂ ਕੋਰਟ ਦੇ ਵਿੱਚ ਸੀ, ਮਤਲਬ ਗੱਲ ਤਾਂ ਇਹ ਹੈ ਵੀ ਕਿਸੇ ਧਾਰਮਿਕ ਸਥਾਨ ਦਾ ਨਾਂ ਜਾਂ ਕੋਈ ਹੋਰ ਇਸ ਤਰ੍ਹਾਂ ਲੈ ਕੇ ਉਹ ਕਰਨਾ ਗਲਤ ਹੈਗਾ।
ਜੀ,
ਜੇ ਜਾਣਾ ਸੀ ਤਾਂ ਵਕਤ ਹੀ ਮਤਲਬ ਜਾਣਾ ਸੀ, ਸੁਬਾਹ ਵਗ ਜਾਂਦੇ ਜਾਂ ਹੋ ਸਕਦਾ ਜਾ ਕੇ ਆਏ ਹੋਣ। ਉਸ ਟਾਈਮ ਤੇ ਤਾਂ ਉਹ ਇੱਧਰ ਜਾ ਰਹੇ ਸੀ, ਇਸੇ ਕਰਕੇ ਫਿਰ ਉਹਨਾਂ ਨੂੰ ਉਹ ਗੱਡੀ 'ਚੋਂ ਉਤਾਰ ਕੇ ਉਹ ਪੁਲਿਸ ਜਿਹੜੀ ਬੱਚਿਆਂ ਵਾਲੀ ਵੈਨ ਹੈ ਉਹਦੇ ਵਿੱਚ ਬਹਾ ਕੇ ਥਾਣੇ ਲਿਜਾਇਆ ਗਿਆ। ਮਤਲਬ ਕਈ ਵਾਰੀ ਬੰਦਾ ਘਬਰਾਇਆ ਹੁੰਦਾ, ਉਹ ਤੋਂ ਥੋੜਾ ਜਿਹਾ ਮਿਸਯੂਜ਼ ਹੋ ਜਾਂਦਾ, ਉਸੇ ਦਾ ਨਤੀਜਾ ਇਹ ਹੋਇਆ।
ਤੇ ਡਾਕਟਰ ਸਾਹਿਬ, ਕੋਈ ਨਿਕਲ ਕੇ ਆਇਆ ਵੀ ਜਿਹੜਾ ਅੱਜ ਵਿਜੀਲੈਂਸ ਨੇ ਪੇਸ਼ ਕੀਤਾ ਹੈ ਉਹਨਾਂ ਨੂੰ ਰਿਮਾਂਡ ਤੋਂ ਬਾਅਦ ਕੋਰਟ ਦੇ ਵਿੱਚ, ਕੀ ਕੁਝ ਕੋਈ ਖੁਲਾਸਾ ਕਰ ਸਕੀਏ ਵਿਜੀਲੈਂਸ ਕੋਰਟ ਦੇ ਵਿੱਚ ਕਿ ਇੱਦਾਂ ਹੀ ਕੰਮ ਉੱਦਾਂ ਹੀ ਰਿਹਾ ਕਿ ਮਾਰਿਆ ਤਾਂ ਬੜਾ ਵੱਡਾ ਸੀ, ਨਿਕਲਿਆ ਕੁਝ ਵੀ ਨਹੀਂ?
ਦੇਖੋ ਜੀ, ਇਹ ਤਾਂ ਸਰਕਾਰੀ ਵਕੀਲ ਜੋ ਦੱਸ ਰਹੇ ਨੇ ਉਹ ਤਾਂ ਇਹ ਹੈ ਵੀ ਜਿਹੜਾ ਹਿਮਾਚਲ ਦੇ ਵਿੱਚ ਸੀਗਾ ਉੱਥੇ ਚਾਰ ਸੌ ਦੋ ਹੈਕਟੇਅਰ, ਮਤਲਬ ਇੱਕ ਹਜ਼ਾਰ ਏਕੜ ਤੋਂ ਵੱਧ ਦਾ ਜਿਹੜਾ ਫਾਰਮ ਹੈ ਉਹ ਹੈ।
ਜੀ
ਉੱਥੇ ਇਹਨਾਂ ਨੇ ਸਿਰਫ ਇੱਕ ਇੱਕ ਏਕੜ ਦਿਖਾਈ ਹੋਈ ਹੈ ਜਿਹੜੀ ਮਤਲਬ ਫਾਰਮ ਭਰੇ ਸੀਗੇ ਜਦੋਂ ਵੋਟਾਂ ਦੇ ਵਿੱਚ, ਉਸ ਨੂੰ ਲਾ ਲੈ ਕੇ ਮਤਲਬ ਉਹਨਾਂ ਨੇ ਉੱਥੇ ਬਹਿਸ ਕੀਤੀ ਤੇ ਜੱਜ ਸਾਹਿਬ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਵੀ ਆਹ ਗੱਲ ਇਸ ਤਰ੍ਹਾਂ ਤਾਂ ਸਾਨੂੰ ਸੱਤ ਦਿਨ ਦਾ ਹੋਰ ਰਿਮਾਂਡ ਦਿੱਤਾ ਜਾਵੇ।
ਜੀ
ਮੰਗ ਤਾਂ ਮਤਲਬ ਸਰਕਾਰੀ ਵਕੀਲਾਂ ਦੀ ਸੀ ਸੱਤ ਦਿਨ ਦੀ, ਜਿਹੜੇ ਵਿਜੀਲੈਂਸ ਦੇ ਥਰੂ ਸੀਗੇ। ਤੇ ਗੱਲ ਕਰ ਵੀ ਮਤਲਬ ਜੱਜ ਸਾਹਿਬ ਨੇ ਨਜ਼ਾਕਤਾਂ ਨੂੰ ਦੇਖਦੇ ਹੋਏ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਐਤਵਾਰ ਨੂੰ ਫਿਰ ਪੇਸ਼ੀ ਹੋਣੀ ਹੈ, ਉਸ ਦਿਨ ਦੇਖੋ ਮਤਲਬ ਕੀ ਕਾਰਵਾਈ ਹੁੰਦੀ ਹੈ। ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਹੱਲਾ ਹੂ ਵਾਲਾ ਕੋਰਟ ਦੇ ਬਾਹਰ ਪ੍ਰੈਸ਼ਰ ਬਣਾਉਣਾ, ਕਿਉਂਕਿ ਮਤਲਬ ਜਦੋਂ ਕੋਰਟ ਦੇ ਮੂਹਰੇ ਇਕੱਠ ਹੁੰਦਾ ਹੈ ਤਾਂ ਮਾਨਯੋਗ ਅਦਾਲਤਾਂ ਨੇ ਜਿਹੜੀਆਂ ਉਹ ਮਤਲਬ ਇਸ ਗੱਲ ਨੂੰ ਸਮਝਦੀਆਂ ਨੇ ਵੀ ਇਹ ਕੋਰਟ ਦੇ ਉੱਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਇਸ ਕਰਕੇ ਉਹਨਾਂ ਨੂੰ ਮਤਲਬ ਕਈ ਵਾਰੀ ਤਰੀਕ ਦਰ ਤਰੀਕ ਹੀ ਚੱਲੀ ਜਾਂਦੀ ਹੈ। ਜਦੋਂ ਮਾਹੌਲ ਸ਼ਾਂਤ ਹੁੰਦਾ ਹੈ ਤੇ ਉੱਥੇ ਨਿਮਾਣਾ ਬਣ ਕੇ ਬੰਦਾ ਜਾਂਦਾ ਤਾਂ ਉਸ ਨੂੰ ਗੱਲ ਨੂੰ ਜਿਹੜੇ ਜੱਜ ਸਾਹਿਬ ਨੇ ਉਹ ਸਿਰੇ ਲਾਉਂਦੇ।
ਯਾਨੀ ਕਿ ਜਿਵੇਂ ਤੁਸੀਂ ਸਾਨੂੰ ਅਪਡੇਟ ਦਿੱਤੀ ਦਰਸ਼ਕਾਂ ਨੂੰ ਵੀ ਤੇ ਮੈਨੂੰ ਵੀ ਕਿ ਜਿਹੜਾ ਹਿਮਾਚਲ ਦੇ ਵਿੱਚ ਉਹ ਫਾਰਮ ਹਾਊਸ ਸੀ ਉਹ ਜ਼ਿਆਦਾ ਸੀਗਾ, ਜਗ੍ਹਾ ਜ਼ਿਆਦਾ ਸੀ ਤੇ ਦਿਖਾਇਆ ਘੱਟ ਗਿਆ। ਤਾਂ ਜਿਵੇਂ ਆਪਾਂ ਕੱਲ੍ਹ ਤੋਂ ਹੀ ਗੱਲ ਕਰ ਰਹੇ ਹਾਂ ਵੀ ਜਿਹੜੀ ਇਹ ਜਾਂਚ ਹੈ ਆਮਦਨ ਤੋਂ ਜ਼ਿਆਦਾ ਕੇਸ ਦੇ ਵਿੱਚ ਚੱਕਿਆ ਗਿਆ, ਪਰ ਇਹ ਜਾਂਚ ਜਾਰੀ ਹੈ ਡਰੱਗਸ ਵੱਲ। ਤਾਂ ਜਿਹੜਾ ਅੱਜ ਤੱਥ ਰੱਖਿਆ ਗਿਆ ਵਿਜ਼ਲ, ਉਹ ਯਾਨੀ ਵਿਜੀਲੈਂਸ ਉਸ ਦੇ ਵਿੱਚ ਕਾਮਯਾਬ ਰਹੀ ਹੈ, ਵਿਜੀਲੈਂਸ ਨੇ ਸਹੀ ਤੱਥ ਰੱਖਿਆ ਕੋਰਟ 'ਚ।
ਦੇਖੋ ਜੀ, ਇਹ ਤਾਂ ਹਾਲੇ ਤੱਕ ਕੀ ਕਿਹਾ ਮਤਲਬ ਜਿਹੜੇ ਉਹ ਪੈਸੇ ਇੱਕ ਸੌ ਇਕਾਹਠ ਕਰੋੜ ਪੰਜ ਸੌ ਸੱਠ ਕਰੋੜ ਜਿਹੜੇ ਉਹ ਪੈਸੇ ਨੇ ਉਹ ਕੰਪਨੀ ਦੇ ਵਿੱਚ ਕੋਈ ਲੱਗੇ ਹੋਏ ਨੇ, ਸਾਈਪਰਸ ਵਗੈਰਾ ਵਿਦੇਸ਼ ਦੀਆਂ ਕੰਪਨੀਆਂ ਦੇ ਵਿੱਚ ਸੀ।
ਜੀ।
ਉਹ ਮਤਲਬ ਦੇਖੋ ਵੀ ਉਹਨਾਂ ਦੇ ਡਾਕੂਮੈਂਟ ਕਿਸ ਤਰ੍ਹਾਂ ਪੂਰੇ ਹੁੰਦੇ ਨੇ, ਕੀ ਚੱਕਰ ਹੈ। ਉਹ ਤਾਂ ਥੋੜਾ ਜਿਹਾ ਜਿਹੜੇ ਵਕੀਲਾਂ ਤੋਂ ਵੀ ਵੱਧ ਮਤਲਬ ਇਹਦੇ ਫਾਈਨਾਂਸ ਦੇ ਸਪੈਸ਼ਲਿਸਟ ਨੇ ਉਹ ਦੇਖ ਕੇ ਦੱਸਣਗੇ ਵੀ ਇਹਦੇ ਵਿੱਚ ਕੋਈ ਗੱਲ ਹੈਗੀ ਹੈ ਜਾਂ ਨਾ ਹੈਗੀ ਹੈ। ਗੱਲ ਕਰ ਮਤਲਬ ਇਹਨਾਂ ਨੂੰ ਕੁਝ ਹੋਰ ਵੀ ਇਹ ਲੱਗਿਆ ਵੀ ਯੂਪੀ ਦੇ ਵਿੱਚ ਵੀ ਕੋਈ ਹੈਗਾ, ਕੋਈ ਫੈਕਟਰੀ ਹੈ, ਉੱਥੇ ਵੀ ਹੋ ਸਕਦਾ ਮਤਲਬ ਇਹਨਾਂ ਨੂੰ ਲੈ ਕੇ ਜਾਇਆ ਜਾਵੇ।
ਪਰ ਡਾਕਟਰ ਸਾਹਿਬ, ਸਭ ਤੋਂ ਵੱਡਾ ਫੈਕਟ ਆ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਿਮਾਚਲ 'ਚ ਸਾਹਮਣੇ ਆ ਗਿਆ ਵੀ ਐਡਾ ਵੱਡਾ ਫਾਰਮ ਹਾਊਸ ਹੈ, ਕਿੰਨੇ ਏਕੜ ਤੁਸੀਂ ਕਹਿ ਰਹੇ ਹੋ ਵੀ ਇਹ ਸੀਗਾ ਤੇ ਦਿਖਾਇਆ ਕਿੰਨਾ ਗਿਆ, ਇੱਕ ਵਾਰ ਦਰਸ਼ਕਾਂ ਤੇ ਮੈਨੂੰ ਦੁਬਾਰਾ ਦੱਸ ਦਿਓ ਪਲੀਜ਼।
ਦਸ ਤੋਂ ਹੋ ਗਿਆ ਚਾਰ ਸੌ ਦੋ ਏਕੜ ਦਾ ਜੋ ਵਿਜੀਲੈਂਸ ਕਹਿੰਦੀ ਹੈ ਉਹ ਚਾਰ ਸੌ ਦੋ ਹੈਕਟੇਅਰ ਕਹਿੰਦੇ ਹੈ, ਤੇ ਜਿਹੜਾ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਦਿਖਾਇਆ ਉਹ ਇੱਕ ਏਕੜ ਕਹਿੰਦੇ ਆ। ਮਤਲਬ ਕਾਫੀ ਜ਼ਿਆਦਾ ਇਹਦੇ ਚ ਡਿਫਰੈਂਸਸ ਹੈ। ਉਹਦੇ ਵਿੱਚ ਹੋ ਸਕਦਾ ਜੇ ਹਿੱਸਾ ਵੀ ਪਵੇ ਤਾਂ ਹਿੱਸਾ ਮਤਲਬ ਤਾਂ ਵੀ ਕਾਫੀ ਜ਼ਮੀਨ ਜਾਇਦਾਦ ਹੈ ਜਿਹੜੀ ਉਹ ਬਣਦੀ ਹੈ ਤੇ ਹਿੱਸੇ ਆਉਂਦੀ ਹੈ। ਗੱਲ ਕਰ ਵੀ ਉਹ ਇਹ ਸਰਕਾਰੀ ਵਕੀਲ ਇਹ ਜ਼ਰੂਰ ਕਹੀ ਜਾਂਦੇ ਨੇ ਵੀ ਜਾਂਚ ਦੇ ਵਿੱਚ ਮਜੀਠੀਆ ਸਾਹਿਬ ਜਿੰਨਾ ਸਹਿਯੋਗ ਚਾਹੀਦਾ ਓਨਾ ਸਹਿਯੋਗ ਨਹੀਂ ਕਰ ਰਹੇ, ਇਸ ਕਰਕੇ ਮਤਲਬ ਸਾਨੂੰ ਦਿੱਕਤਾਂ ਆ ਰਹੀਆਂ ਨੇ ਜਾਂਚ ਕਰਨ ਦੇ ਵਿੱਚ। ਇਹ ਗੱਲ ਮਤਲਬ ਸਰਕਾਰੀ ਵਕੀਲ ਦਾ ਕਹਿਣਾ ਹੈ।
ਯਾਨੀ ਨਹੀਂ, ਯਾਨੀ ਕਿ ਜਿਵੇਂ ਆਪਾਂ ਗੱਲ ਕਰ ਰਹੇ ਸੀ ਫਿਰ ਮਜੀਠੀਆ ਸਾਹਿਬ ਜਿਹੜੇ ਕਿ ਉਹਨਾਂ ਦੇ ਪਤਨੀ ਬਿਆਨ ਦੇ ਰਹੇ ਸੀ, ਸ਼੍ਰੋਮਣੀ ਅਕਾਲੀ ਦਲ ਰੌਲਾ ਪਾ ਰਿਹਾ ਸੀ, ਜੋ ਕਿ ਵਿਜੀਲੈਂਸ ਨੇ ਸਹੀ ਸਬੂਤ ਰੱਖਿਆ, ਇਹਦਾ ਮਤਲਬ ਕਿਤੇ ਨਾ ਕਿਤੇ ਤਾਂ ਗੁਨਾਹਗਾਰ ਹੈਗੇ ਨਾ ਉਹ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਫਸੇ ਨਾ।
ਉਹ ਜੀ ਗੱਲ ਤਾਂ ਇਹ ਹੈ ਨਾ, ਹਲੇ ਪਤਾ ਲੱਗੂਗਾ। ਉਹ ਜਿਹੜੇ ਡਾਕੂਮੈਂਟ ਨੇ, ਜਿਹੜੇ ਫਾਈਨਾਂਸ ਦੇ ਸਪੈਸ਼ਲਿਸਟ ਬੰਦੇ ਹੁੰਦੇ ਨੇ, ਸੀਏ ਵਗੈਰਾ ਹੁੰਦੇ ਨੇ ਜਾਂ ਇਦੂ ਹੋਰ ਵੱਧ ਪੜ੍ਹੇ ਹੁੰਦੇ, ਉਹ ਦੇਖਣਗੇ ਸਾਰੀਆਂ ਇਹ ਗੱਲਾਂ।
ਜੀ
ਉਦੋਂ ਬਾਅਦ ਉਹ ਗੱਲਾਂ ਜਾਂਚ ਕੇ ਸਾਰਾ ਕੁਝ ਉਧਰ ਉਧਰ ਹੀ ਪੜਤਾਲ ਕਰਕੇ ਫੇਰ ਗੱਲ ਕਲੀਅਰ ਹੋਊਗੀ। ਉਹ ਮਤਲਬ ਹਜੇ ਉਹ ਕਹਿਣਾ ਥੋੜਾ ਜਿਹਾ ਜਲਦਬਾਜ਼ੀ ਹੈ।
ਡਾਕਟਰ ਸਾਹਿਬ, ਚਲੋ ਮੰਨਦੇ ਹਾਂ ਉਹ ਜਾਂਚ ਦਾ ਵਿਸ਼ੇ ਹੈ, ਪਰ ਇੱਕ ਗੱਲ ਤਾਂ ਤੁਸੀਂ ਮੰਨਦੇ ਹੋ ਕਿ ਵਿਜੀਲੈਂਸ ਨੇ ਕਾਰਵਾਈ ਵਧੀਆ ਕੀਤੀ ਹੈ, ਨਹੀਂ ਅੱਗੇ ਕੇਸ ਲਮਕਦੇ ਰਹਿੰਦੇ ਨੇ, ਤੇ ਇਹ ਪਹਿਲਾ ਕੇਸ ਹੈ ਜਿਹੜਾ ਕਿ ਵਿਜੀਲੈਂਸ ਨੇ ਇੱਕ ਬੰਦੇ ਨੂੰ ਦੁਬਾਰਾ ਰਿਮਾਂਡ ਤੇ ਲੈ ਲਿਆ। ਨਹੀਂ ਅਕਸਰ ਦੁਬਾਰਾ ਰਿਮਾਂਡ ਨਹੀਂ ਮਿਲਦਾ, ਦੁਬਾਰਾ ਜ਼ਮਾਨਤ ਮਿਲ ਜਾਂਦੀ ਹੈ ਜਾਂ ਕਸਟਡੀ ਭੇਜ ਦਿੰਦੇ ਆ। ਤੇ ਵਿਜੀਲੈਂਸ ਨੇ ਇਹ ਖੁਲਾਸਾ ਵੀ ਕਰ ਦਿੱਤਾ ਵੀ ਇੰਨੀ ਇੰਨਾ ਉੱਥੇ ਯਾਨੀ ਕਿ ਹਿਮਾਚਲ 'ਚ ਪ੍ਰਾਪਰਟੀ ਪਾਈ ਗਈ ਹੈ ਤੇ ਅੱਗੇ ਯੂਪੀ ਦਾ ਨਾਮ ਵੀ ਆ ਰਿਹਾ। ਤੁਸੀਂ ਸਮਝਦੇ ਹੋ ਨਾ ਕਿ ਵਿਜੀਲੈਂਸ
ਦੇਖੋ ਜੀ, ਜਿਹੜਾ ਰਿਮਾਂਡ ਤਾਂ ਇਹ ਨਾ ਫਿਰ ਉਹ ਹੱਲਾ ਹੂ ਕਰਕੇ ਵੱਧ ਗਿਆ ਜੀ।
ਜੀ।
ਜੇ ਮਤਲਬ ਇਹ ਹੱਲਾ ਹੂ ਨਾ ਕਰਦੇ, ਉਥੇ ਇਕੱਠ ਨਾ ਦਿਖਾਉਂਦੇ, ਮਤਲਬ ਗਰਮ ਮਾਹੌਲ ਨਾ ਦਿਖਾਉਂਦੇ, ਤਾਂ ਮਾਨਯੋਗ ਜੱਜ ਸਾਹਿਬ ਹੋ ਸਕਦਾ ਕਸਟਡੀ ਚ ਤੋਰ ਦਿੰਦੇ ਜਾਂ ਕੋਈ ਹੋਰ ਫੈਸਲਾ ਲੈ ਲੈਂਦੇ। ਜਿਹੜੇ ਹੱਲਾ ਹੂ ਦਾ ਮਾਹੌਲ ਬਣ ਗਿਆ, ਉਹਦੇ ਕਾਰਨ ਮਤਲਬ ਜਿਹੜਾ ਇਹ ਰਿਮਾਂਡ ਹੈ ਉਹ ਜ਼ਰੂਰ ਵਧਿਆ।
ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਮਜੀਠੀਆ ਕੇਸ ਤੇ, ਪੂਰੀ ਅਪਡੇਟ ਦਿੱਤੀ, ਤੇ ਇਹਦੇ ਉੱਪਰ ਪਲ ਪਲ ਨਜ਼ਰ ਬਣਾ ਕੇ ਰੱਖਿਓ। ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ ਇਹਦੀ ਹੋਰ ਕੋਈ ਇਲਾਜ ਦੀ ਅਪਡੇਟ ਆਏਗੀ ਤਾਂ। ਫਿਲਹਾਲ ਲਈ ਤੁਹਾਡਾ ਧੰਨਵਾਦ ਕਰਦਾ ਜੀ।
ਧੰਨਵਾਦ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਨ੍ਹਾਂ ਨੇ ਸਾਨੂੰ ਅਪਡੇਟ ਦਿੱਤੀ ਕਿ ਅੱਜ ਵਿਕਰਮ ਮਜੀਠੀਆ ਦੀ ਪੇਸ਼ੀ ਸੀ। ਮਜੀਠੀਆ ਤੋਂ ਪੇਸ਼ੀ ਤੋਂ ਪਹਿਲਾਂ ਕਈ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਦਰਸ਼ਕ ਜਿਹੜੇ ਕਿ ਫੈਨਸ ਕਹਿ ਲਓ ਜਾਂ ਉਹਨਾਂ ਦੇ ਸਮਰਥਕ ਕਹਿ ਲਓ, ਉਹਨੂੰ ਘਰਾਂ ਦੇ ਡਿਟੇਨ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਇਹ ਦੇਖਣ ਦੇ ਵਿੱਚ ਆਈ, ਜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਕਹਾਉਂਦੇ ਨੇ ਆਪਣਾ ਸੁਖਬੀਰ ਬਾਦਲ, ਉਹ ਜਦੋਂ ਜਾ ਰਹੇ ਸੀ ਪੇਸ਼ੀ ਤੇ ਤਾਂ ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਨੇ ਕਿਹਾ ਕਿ ਮੈਂ ਅੰਬ ਸਾਹਿਬ ਗੁਰਦੁਆਰਾ ਜਾ ਰਿਹਾ, ਜਿਵੇਂ ਕਿ ਸਾਡੇ ਪੱਤਰਕਾਰ ਨੇ ਸਾਨੂੰ ਦੱਸਿਆ ਕਿ ਉਹਨਾਂ ਨੇ ਝੂਠ ਬੋਲਿਆ। ਸੱਚ ਬੋਲ ਦਿੰਦੇ ਤਾਂ ਉੱਥੇ ਬਹਿਸਣਾ ਨਹੀਂ ਚਾਹੀਦਾ ਸੀ ਉਸ ਪੁਲਿਸ ਅਧਿਕਾਰੀ ਨਾਲ, ਤਾਂ ਉਹਨਾਂ ਨੂੰ ਕੁਝ ਸਮੇਂ ਲਈ ਗ੍ਰਿਫਤਾਰ ਵੀ ਕਰਨਾ ਪਿਆ। ਹਾਂ, ਪਰ ਬਾਅਦ 'ਚੋਂ ਇਹ ਸਹੀ ਰਿਹਾ ਕਿ ਉਹਨਾਂ ਨੂੰ ਛੱਡ ਦਿੱਤਾ ਗਿਆ। ਤੇ ਜੋ ਸਾਹਮਣੇ ਮੇਨ ਗੱਲ ਆਈ ਹੈ ਕਿ ਮਜੀਠੀਆ ਹੁਣ ਇਸ ਚੱਕਰ ਵਿੱਚ ਚੰਗੀ ਤਰ੍ਹਾਂ ਫਸ ਚੁੱਕੇ ਨੇ। ਸਰਕਾਰੀ ਵਕੀਲਾਂ ਨੇ ਜੋ ਤੱਥ ਰੱਖੇ ਨੇ ਵਿਜੀਲੈਂਸ ਨੇ ਉਹਨਾਂ ਸਾਹਮਣੇ ਕਿ ਮਜੀਠੀਆ ਦੀ ਇੱਕ ਫਾਰਮ ਹਾਊਸ ਹੈ ਹਿਮਾਚਲ ਦੇ ਵਿੱਚ, ਜਿਹੜਾ ਇਹਨਾਂ ਨੇ ਸ਼ੋਅ ਕੀਤਾ ਹੈ, ਵਿਜੀਲੈਂਸ ਨੇ ਦਿਖਾਇਆ ਕਿ ਇਹ ਚਾਰ ਸੌ ਦੋ ਹੈਕਟੇਅਰ ਹੈ, ਪਰ ਮਜੀਠੀਆ ਸਾਹਿਬ ਨੇ ਆਪਣੇ ਪਿਛਲੇ ਪਰਚੇ ਦੇ ਵਿੱਚ ਉਸ ਨੂੰ ਇੱਕ ਏਕੜ ਦਿਖਾਇਆ, ਜੋ ਕਿ ਬਹੁਤ ਵੱਡਾ ਇੱਕ ਡਿਫਰੈਂਸ ਆ ਗਿਆ ਹੈ। ਤੇ ਮਜੀਠੀਆ ਸਾਹਿਬ ਕੋਲ ਇਹ ਸਬੂਤ ਨਹੀਂ ਦਿੱਤੇ ਗਏ, ਇਸੇ ਕਰਕੇ ਅੱਜ ਸਰਕਾਰੀ ਵਕੀਲਾਂ ਨੇ ਤੱਥ ਰੱਖੇ ਨੇ ਕੋਰਟ ਦੇ ਵਿੱਚ ਸਭ ਅੱਗੇ ਵੀ ਇਹਨਾਂ ਦੇ ਯੂਪੀ ਦੇ ਵਿੱਚ ਵੀ ਕਈ ਫਾਰਮ ਹਾਊਸ ਨੇ, ਅਸੀਂ ਉਹਨਾਂ ਦੇ ਲਈ ਸੱਤ ਦਿਨ ਹੋਰ ਰਿਮਾਂਡ ਮੰਗਦੇ ਆ। ਹਾਲਾਂਕਿ ਕੋਰਟ ਨੇ ਦੇਖਿਆ ਕਿ ਹੱਲਾ ਗੁੱਲਾ ਬਹੁਤ ਹੋ ਰਿਹਾ ਪੰਜਾਬ ਦੇ ਵਿੱਚ, ਕਾਫੀ ਸੜਕਾਂ 'ਤੇ ਲੋਕ ਉਤਰ ਰਹੇ ਨੇ, ਪੁਲਿਸ ਨੂੰ ਬਲ ਨੂੰ ਆਪਣਾ ਪ੍ਰਯੋਗ ਕਰਨਾ ਪੈ ਰਿਹਾ, ਜਿਸ ਕਰਕੇ ਕੋਰਟ ਨੇ ਇਹਨਾਂ ਨੂੰ ਚਾਰ ਦਿਨ ਦੇ ਰਿਮਾਂਡ ਤੇ ਹੋਰ ਭੇਜ ਦਿੱਤਾ ਹੈ ਅਤੇ ਐਤਵਾਰ ਨੂੰ ਦੁਬਾਰਾ ਵਿਕਰਮ ਮਜੀਠੀਆ ਪੇਸ਼ ਹੋਣਗੇ ਦੁਬਾਰਾ ਇਸੇ ਅਦਾਲਤ ਦੇ ਵਿੱਚ। ਜਿਵੇਂ ਅਸੀਂ ਸਵੇਰੇ ਗੱਲਾਂ ਕਰ ਰਹੇ ਸੀ ਕਿ ਅੱਜ ਵਿਕਰਮ ਮਜੀਠੀਆ ਨੂੰ ਰਾਹਤ ਮਿਲ ਸਕਦੀ ਹੈ, ਪਰ ਵਿਕਰਮ ਮਜੀਠੀਆ ਨੂੰ ਰਾਹਤ ਨਹੀਂ ਮਿਲੀ, ਉਲਟਾ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਚੁੱਕੀਆਂ ਨੇ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ ਦੋਸਤੋ।